ਵਿਸ਼ਵ ਪ੍ਰਸਿੱਧ ਲੰਗੂਰ ਮੇਲਾ 22 ਤਰੀਕ ਤੋਂ ਸ਼ੁਰੂ ਹੋਣ ਵਾਲਾ ਹੈ, ਜਿਸ ਦੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਨੇ। ਅੱਜ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਦੇ ਵਿੱਚ ਸੇਵਾਦਾਰਾਂ ਦੀ ਨਿਯੁਕਤੀ ਕੀਤੀ ਗਈ ਹੈ, ਉਹਨਾਂ ਨੂੰ ਆਇਡੈਂਟੀ ਕਾਰਡ ਵੰਡੇ ਗਏ ਨੇ। ਸਾਡੇ ਨਾਲ ਨੇ ਚੇਅਰਮੈਨ ਰਕੇਸ਼ ਸ਼ਰਮਾ ਜੀ। ਰਕੇਸ਼ ਜੀ, ਅੱਜ ਲੰਗੂਰ ਮੇਲੇ ਲਈ ਜਿਹੜੀ ਬੱਚਿਆਂ ਦੀ ਡਿਊਟੀ ਲੱਗੀ ਸੀਗੀ, ਇੱਥੇ ਸੇਵਾ ਜਿਨ੍ਹਾਂ ਨੇ ਨਿਭਾਉਣੀ, ਉਹਨਾਂ ਨੂੰ ਕਾਰਡ ਦੇ ਦਿੱਤੇ ਗਏ ਨੇ। ਲੰਗੂਰ ਮੇਲਾ 22 ਤਰੀਕ ਨੂੰ ਲੱਗ ਰਿਹਾ, ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ।
ਜੈ ਸ਼੍ਰੀ ਰਾਮ ਜੀ। ਪਹਿਲੋਂ ਤੇ ਸਾਰਿਆਂ ਨੂੰ ਨਰਾਤਿਆਂ ਦੀ ਬਹੁਤ ਬਹੁਤ ਵਧਾਈ। ਹਰ ਸਾਲ ਦੀ ਤਰ੍ਹਾਂ ਸਾਲ ਭਰ ਹੀ ਲੋਕਾਂ ਨੂੰ ਕਰੇਜ਼ ਰਹਿੰਦਾ ਮੇਲਾ ਕਦੋਂ ਆਵੇ, ਪਰ ਮੈਂ ਤੁਹਾਨੂੰ ਪਿਛਲੇ 2-3 ਸਾਲ ਤੋਂ ਇੱਕ ਵਧਾਈ ਦੇਣੀ ਚਾਹੁੰਦਾ ਆਪਣੀ ਨਵੀਂ ਪੀੜ੍ਹੀ ਦੀ। ਅੱਗੇ ਸਾਨੂੰ ਕੀ ਹੁੰਦਾ ਸੀ ਕਿ ਜਿਹੜੀਆਂ ਦੋ ਚਾਰ ਸੰਸਥਾ ਨਾ, ਉਹ ਤਾਂ ਕਮਾਲ ਕਰਦੀਆਂ, ਉਹ ਰਜਿਸਟਰ ਹੈਗੀਆਂ, ਜਦੋਂ ਸੇਵਾ ਦੇਣ ਆਉਂਦੇ ਉਹ ਆ ਜਾਂਦੇ ਆ। ਹੁਣ ਕੀ ਹੈ, ਪਿਛਲੇ 3-4 ਸਾਲ ਤੋਂ ਜਿਹੜੇ ਬੱਚੇ ਆਪ ਆਉਂਦੇ ਆ, ਇੱਕ ਤਾਂ ਸਾਲ ਭਰ ਕੋਈ ਆਰਤੀ ਦੇ ਟਾਈਮ ਤੇ ਆਉਂਦਾ, ਕੋਈ ਮੰਗਲਾ ਆਰਤੀ ਦੇ, ਉਹ ਕਹਿ ਕੇ ਸੇਵਾ ਮੰਗਦੇ ਆ। ਮੈਂ ਬੜਾ ਸੋਚਣਾ ਕਿ ਇਹਨਾਂ ਦੇ ਮਾਂ-ਬਾਪ ਬੜੇ ਭਾਗਾਂ ਵਾਲੇ ਕਿ ਜਿਹੜਾ ਬੱਚਾ 12-14 ਸਾਲ ਦੀ ਉਮਰ 'ਚ ਇਸ ਪਾਸੇ ਲੱਗ ਗਿਆ ਨਾ, ਸਮਝੋ ਉਹਦੀ ਜ਼ਿੰਦਗੀ ਬਣ ਗਈ। ਤੇ ਇਹਦੇ ਨਾਲ ਨਾਲ ਸਾਨੂੰ ਉਹਦਾ ਫਾਇਦਾ ਵੀ ਕੀ ਆ। ਕੱਲ੍ਹ ਸਾਰੇ ਅਫਸਰ ਲੋਕ ਵੀ ਆਏ, ADCP 1, SP ਸਾਹਿਬ, CP ਸਾਹਿਬ ਵੀ 14 ਨੂੰ ਆਣਗੇ। ਕੁਝ ਗਾਈਡਲਾਈਨ ਉਹ ਦੇ ਗਏ। ਫੋਰਸ ਜਿੰਨੀ ਮਰਜ਼ੀ ਲੱਗ ਜਾਏ, ਪਰ ਮੰਦਰ ਦੇ ਅੰਦਰ ਜੋ ਸੇਵਾਦਾਰਾਂ ਨੇ ਪ੍ਰਬੰਧ ਕਰ ਲੈਣਾ, ਫੋਰਸ ਨਹੀਂ ਕਰ। ਕੁਝ ਗਾਈਡਲਾਈਨ ਉਹਨਾਂ ਨੇ ਦਿੱਤੀਆਂ, ਕੁਝ ਕਾਰਡਾਂ ਦੇ ਪ੍ਰਤੀ ਜਿਹੜੀਆਂ ਕੋਈ ਸਮਝਾਉਣਾ ਸੀ ਕੀ ਕੀ ਕਿਸ ਤਰ੍ਹਾਂ ਵਰਤੋਂ ਕਰਨੀ ਹੈ ਬੱਚਿਆਂ ਨੂੰ। ਇਹੀ ਲਗਭਗ 3 ਮਹੀਨਿਆਂ ਤੋਂ ਲੱਗੇ ਹੋਏ। ਅੱਜ ਲਗਭਗ ਕਾਰਡ ਵੰਡਤੇ ਆ। ਦੁਸ਼ਹਿਰੇ, ਸੌਰੀ, ਨਰਾਤੇ ਤੋਂ ਪਹਿਲੇ ਦਿਨ ਇੱਕ ਵੱਡੀ ਮੀਟਿੰਗ ਹੋਈ, ਜਦੋਂ ਅਫਸਰ ਸਾਹਿਬਾਨ ਲਾਸਟ ਟਾਈਮ ਜਿਹੜੀ ਵੀ ਗਾਈਡਲਾਈਨ ਉਹ ਦੇਣਗੇ। ਪਰ ਤੁਸੀਂ ਇਹ ਵੇਖਿਆ ਹੋਏਗਾ ਕਿ ਲੋਕੀ ਨਾ, ਅਸੀਂ ਕਰਾਂਗੇ ਕੁਝ ਤੇ ਬੱਚੇ ਕਰਨਗੇ, ਪਰ ਮੈਨੂੰ ਬੜੀ ਖੁਸ਼ੀ ਹੋਈ ਆ, ਇਹਦੇ ਵਿੱਚ ਸਾਰੀ ਯੰਗ ਜਨਰੇਸ਼ਨ ਸੀ। ਇਹ ਹੈਗੀ ਹੈ ਜ਼ਿੰਦਗੀ ਦਾ ਟਰਨਿੰਗ ਪੁਆਇੰਟ, ਜਿੱਧਰ ਨੂੰ ਮੁੜ ਜਾਣ। ਪਿਛਲੇ ਮੈਂ 3-4 ਸਾਲ ਤੋਂ ਵੇਖ ਰਿਹਾ, ਸੰਗਰਾਂਦ ਨੂੰ ਜਿੱਦਣ ਝੰਡਾ ਚੜ੍ਹਾਈਦਾ, ਜਿਸ ਦਿਨ ਹਨੂਮਾਨ ਜਯੰਤੀ ਆਂਦੀ ਹੈ, ਹਨੂਮਾਨ ਜਨਮ ਉਤਸਵ ਆਂਦਾ, ਨਰਾਤੇ ਆਂਦੇ ਆ, ਬੱਚਿਆਂ 'ਚ ਨਾ ਇੱਕ ਜਿਸ ਤਰ੍ਹਾਂ ਅੱਜ ਤੋਂ 40-50 ਸਾਲ ਪਹਿਲੋਂ ਅਸੀਂ 72 ਤੋਂ ਆਉਣਾ, ਸਾਡੇ ਵੱਡਿਆਂ ਨੇ ਸਾਨੂੰ ਸ਼ੌਂਕ ਪਾਇਆ ਸੀ ਨਾ। ਮੈਂ ਤਾਂ ਇੱਕ ਗੱਲ ਕਹਿਣਾ, ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿਹਨੂੰ ਕਹਿੰਦੇ ਆ ਗੁੜ੍ਹਤੀ 'ਚ ਮਿਲਦੀਆਂ। ਜਿਹੜੇ ਬੱਚਿਆਂ ਦੇ ਆ ਮਿਲ ਗਈਆਂ, ਉਹਨਾਂ ਦੇ ਮਾਂ-ਬਾਪ ਬੜੇ। ਮੈਂ ਬਾਕੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਕਿ ਇਹ ਇੱਕ ਉਮਰ ਹੁੰਦੀ, ਮੈਂ ਨਹੀਂ ਕਹਿੰਦਾ 24 ਘੰਟੇ ਘੰਟੀਆਂ ਖੜਕਾਓ, ਆਪਣਾ ਸਾਰੇ ਕੰਮਕਾਜੀ ਬੱਚੇ ਆ, ਪੜ੍ਹਦੇ ਵੀ ਆ, ਪਰ ਕੁਝ ਸਮਾਂ ਜਿਹਨੇ ਦੁਨੀਆ 'ਚ ਭੇਜਿਆ, ਸਾਡਾ ਉਹਦੇ ਪ੍ਰਤੀ ਵੀ ਬਣਦਾ। ਅਸੀਂ ਰੱਬ ਨੂੰ ਸੁੱਖ 'ਚ ਯਾਦ ਰੱਖਾਂਗੇ ਨਾ, ਦੁੱਖ ਆਣ ਹੀ ਨਹੀਂ ਦੇਣਾ ਉਹਨੇ। ਪਰ ਮੈਂ ਖਾਸ ਕਰ ਸਾਰੇ ਬੱਚਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ ਦੇਣਾ। ਸਾਰੇ ਬੱਚਿਆਂ ਨੇ, ਇਹਨਾਂ 'ਚ ਕੋਈ ਇਹੋ ਜਿਹਾ ਨਹੀਂ ਹੈਗਾ ਜਿਹਨੂੰ ਕਹਿਣ ਦੀ ਲੋੜ ਪਈ ਹੋਵੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਇਹਨਾਂ ਨੇ ਆਪ ਅੱਗੇ ਆ ਕੇ ਕਿਹਾ ਜੀ ਅਸੀਂ ਸੇਵਾ ਕਰਨੀ ਹੈ। ਮੈਂ ਹਨੂਮਾਨ ਜੀ ਚਰਨਾਂ ਅੱਗੇ ਇਹੋ ਪ੍ਰਾਰਥਨਾ ਕਰਾਂਗਾ ਕਿ ਇਹਨਾਂ ਨੂੰ ਅਸ਼ੀਰਵਾਦ ਦੇਣ, ਬਲ ਬਖਸ਼ਣ ਤੇ ਆਪਣੀ ਡਿਊਟੀ ਬੜੀ ਵਧੀਆ ਤਰੀਕੇ ਨਾਲ ਨਿਭਾਉਣ।
ਡਾਕਟਰ ਸਾਹਿਬ, ਮੇਲੇ ਦੌਰਾਨ ਪੂਰੇ ਦੁਨੀਆ ਦੇ ਵਿੱਚੋਂ ਦੋ ਟਾਈਮ ਲੋਕ ਆਉਂਦੇ ਨੇ, ਦੋ ਟਾਈਮ ਮੱਥਾ ਟੇਕਦੇ ਨੇ। ਮੇਲੇ ਦੇ ਪ੍ਰਬੰਧਨ ਲਈ ਕੁਝ ਨਵੀਆਂ ਗਾਈਡਲਾਈਨ ਜਾਂ ਕੁਝ ਹਦਾਇਤਾਂ, ਕੋਈ ਬੇਨਤੀਆਂ ਲੋਕਾਂ ਨੂੰ ਜਿਹੜੀਆਂ ਪਤਾ ਲੱਗ ਸਕਣ?
ਦੇਖੋ, ਜਿਹੋ ਜਿਹਾ ਯੁੱਗ ਹੈ, ਜੋ ਮਾਹੌਲ ਆ, ਦੇਖੋ, ਸਾਡੇ ਸੀਪੀ ਸਾਹਿਬ ਪਿਛਲੇ ਸਾਲ ਵੀ ਇਹੋ ਹੀ ਸੀ ਤੇ ਸਾਡੇ ਬੱਚੇ ਹੀ ਯਾਦ ਕਰਨ ਡਏ, ਮੈਨੂੰ ਭੁੱਲ ਗਿਆ। ਬੜਾ ਫਰਕ ਹੁੰਦਾ ਕਮਾਂਡਰ ਚੰਗਾ ਹੋਵੇ। ਉਹ ਪਿਛਲੀ ਵਾਰੀ ਚਾਰ ਵਾਰੀ ਆਪ ਆਏ ਸੀ। ਕੱਲ ਵੀ ਉਹਨਾਂ ਨੇ ਆਪਣੇ ਚਾਰ ਆਫੀਸਰ ਭੇਜੇ ਆ ਦੋ। ਮਗੀ ਹਫਤੇ 10 ਦਿਨੀ ਉਹ ਸਾਨੂੰ ਕੋਈ ਨਾ ਕੋਈ ਨਵੀਂ ਗਾਈਡਲਾਈਨ। ਹੁਣ ਕੱਲ ਕੁਝ ਗੱਲਾਂ ਕਾਰਡ 'ਚ ਐਸੀਆਂ ਸੀ ਜਿਹੜੀਆਂ ਸਾਨੂੰ ਵੀ ਨਹੀਂ ਪਤਾ, ਕੋਈ ਉਹ ਚੀਜ਼ ਸਮਝਾ ਗਏ। ਉਹਦੇ ਨਾਲ ਇਹ ਹੋ ਜਾਏਗਾ ਕਿ ਕੋਈ ਆਮ ਮੁਹਾਰਾ ਆਪਣਾ ਕਾਰਡ ਲੈ ਕੇ ਵਿੱਚ ਪੁੱਛ ਸਕਦਾ। ਕੁਝ ਗੱਲਾਂ ਉਹਨਾਂ ਨੇ ਇੱਕ ਲਾਸਟ ਮੀਟਿੰਗ ਆਪ ਵੀ ਲੈਣੀ ਹੈ। ਇੱਕ ਤੇ ਬੱਚਿਆਂ ਦਾ ਉਤਸ਼ਾਹ ਵੱਧਦਾ, ਕੰਮ ਕਰਨ ਦਾ ਤਰੀਕਾ। ਉਹਨਾਂ ਨੇ ਕਿਹਾ ਕਿ ਸਾਰੇ ਬੱਚਿਆਂ ਕੋਲੋਂ ਹੀ ਟਾਈਮ ਲੈ ਲਿਆ। ਹੁਣ ਮੰਨ ਲਓ ਜੇ ਅਸੀਂ 300-400 ਬੱਚਾ, ਇਹਨਾਂ ਕੋਲ ਅਸੀਂ ਕਾਰਡ ਤੇ ਬਣਾ ਤੇ ਇੱਕ ਟਾਈਮ ਤੇ ਥੋੜੀ ਸੇਵਾ ਹੋ ਜਾਣੀ ਹੈ। 14 ਘੰਟੇ ਮੰਦਰ ਖੁੱਲਣਾ। ਕਿਸੇ ਨੇ ਸਵੇਰੇ 4 ਤੋਂ 6, ਕਿਸੇ ਨੇ 6 ਤੋਂ 8, ਕਿਸੇ ਨੇ, ਉਹਦੇ ਨਾਲ ਹੋ ਗਿਆ ਕਿ ਹਰ ਟਾਈਮ 10, 20, 25 ਬੱਚੇ, ਕਿਉਂਕਿ ਇਹਦੇ ਪੰਜ ਜ਼ੋਨ ਬਣਾਏ ਆ, ਜਿੱਥੇ ਜੋਤ ਜਗਦੀ ਨਾ ਲਕਸ਼ਮੀ ਨਾਰਾਇਣ ਮੰਦਰ, ਉੱਥੋਂ ਦੀ ਲੈ ਕੇ ਅੰਦਰੋਂ ਅੰਦਰ ਰਘੁਨਾਥ ਮੰਦਰ ਥਾਣੀ ਜਿਹੜੀਆਂ ਮੂਰਤੀਆਂ ਬਣਨੀਆਂ ਆਣੀਆਂ ਤੇ ਇੱਧਰ ਬਾਹਰ ਨਿਕਲਣ ਤੱਕ, ਤੇ ਪਹਿਲੇ ਦਿਨ ਲਾਈਨ ਜਾਂਦੀ ਹੈ ਸਾਡੀ ਉਹ ਸ਼ਨੀ ਦੇ ਮੰਦਰ ਤੱਕ। ਉਹ ਪੂਰਾ ਸਾਰਾ ਏਰੀਆ ਕਵਰ ਕਰਨ ਵਾਸਤੇ ਪੰਜ ਜ਼ੋਨ ਬਣਾਏ ਆ, ਪੰਜਾਂ ਜ਼ੋਨਾਂ ਦੇ ਹੈੱਡ ਵੀ ਬਣਾਏ ਆ। ਇਹੀ ਇਹਨਾਂ ਨੂੰ ਬਾਕੀ ਟਾਕੀ ਸੈੱਟ ਵੀ ਪ੍ਰੋਵਾਈਡ ਕਰਾਏ ਆ। ਆਪਣੇ ਵੱਲੋਂ ਮੰਦਰ ਦੀ ਪੂਰੀ ਕੋਸ਼ਿਸ਼ ਹੈ ਕਿ ਕੋਈ ਕਮੀ ਰਹਿ ਨਾ ਜਾਵੇ, ਫਿਰ ਵੀ ਲੱਗੇ ਹੋਏ ਆ। ਇਹਦੇ ਨਾਲ ਸਾਨੂੰ ਥੋੜਾ ਜਿਹਾ ਫਾਇਦਾ ਹੋ ਗਿਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਆ ਕੇ ਬੱਚਿਆਂ ਨੂੰ ਗਾਈਡ ਕੀਤਾ ਨਾ, ਉਹ ਸਾਡੇ ਕੰਮ 'ਚ ਜਿਹਨੂੰ ਕਹਿੰਦੇ ਨਾ ਸਹੂਲਤ ਹੋ ਗਈ।
ਸਾਹਿਬ, ਸੁਰੱਖਿਆ ਦੇ ਮੱਦੇਨਜ਼ਰ ਸੁਰੱਖਿਆ ਦੀ ਗੱਲ ਕਰੀਏ, ਕਿਉਂਕਿ ਆਲਰੇਡੀ ਦੁਰਗਿਆਣਾ ਮੰਦਿਰ ਵੀ ਲਿਸਟ ਦੇ ਵਿੱਚ ਆ ਜਾਂਦਾ ਹੈ। ਸੁਰੱਖਿਆ ਨੂੰ ਲੈ ਕੇ ਪ੍ਰਬੰਧ ਵੀ ਪ੍ਰਸ਼ਾਸਨ ਆਪਣੇ ਵੱਲੋਂ ਕਰ ਰਿਹਾ ਹੈ, ਪਰ ਮੰਦਿਰ ਕਮੇਟੀ ਵੱਲੋਂ ਵੀ ਕੀਤੇ ਗਏ ਹੋਣਗੇ।
ਯੈਸ, ਦੇਖੋ ਜੀ, ਜਿਉਂ ਅਸੀਂ ਵੇਖਦੇ ਆਏ ਆ 79-80 ਤੋਂ ਹੈ, ਬਜਰੰਗ ਬਲੀ ਦੀ ਕਿਰਪਾ ਨਾਲ ਕਰਨਾ ਦੇ ਆਪਣੇ ਵੱਲੋਂ ਤੇ ਜੋ ਸਾਨੂੰ ਪ੍ਰਸ਼ਾਸਨ ਗਾਈਡ ਕਰਦਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਆ, ਉਹ ਜਿਸ ਤਰ੍ਹਾਂ ਗਾਈਡ ਕਰਦੇ ਉਸ ਤਰ੍ਹਾਂ ਚੱਲ। ਪਬਲਿਕ ਵੀ ਇਸ ਚੀਜ਼ ਦੀ ਵਧਾਈ ਦੀ ਪਾਤਰ ਹੈ। ਸਿਕਿਉਰਿਟੀ ਦੇ ਮਾਮਲੇ 'ਚ ਹੁਣ ਜਿਸ ਤਰ੍ਹਾਂ ਅਸੀਂ ਬੈਰੀਅਰ ਮੰਦਰ ਨੇ ਆਪਣੇ ਹੀ ਬਣਵਾ ਲਏ ਆ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਗਾਈਡਲਾਈਨ ਦੇ ਮੁਤਾਬਕ ਚੱਲਣ ਦੀ ਕਿ ਉਹਦੇ ਵਿੱਚ ਸਾਡੀ ਉਹ ਸੁਰੱਖਿਆ।
ਸ਼ੁਕਰੀਆ।
ਜੈ ਸ਼੍ਰੀ
ਸੋ ਦੁਰਗਿਆਣਾ ਮੰਦਿਰ ਦੇ ਬੜਾ ਹਨੂਮਾਨ ਮੰਦਿਰ ਦੇ ਵਿੱਚ ਹਰ ਸਾਲ ਲੱਗਣ ਵਾਲਾ ਲੰਗੂਰ ਮੇਲਾ 22 ਤਰੀਕ ਨੂੰ ਸਜਣ ਜਾ ਰਿਹਾ ਹੈ। ਇਸ ਲੰਗੂਰ ਮੇਲੇ ਦਾ ਪੂਰਾ ਪ੍ਰਬੰਧ ਕਰ ਲਏ ਗਏ ਨੇ। ਇਸ ਮੇਲੇ ਦੇ ਵਿੱਚ ਸੇਵਾਦਾਰਾਂ ਦੀ ਜਿਹੜੀ ਹੈ ਉਹਨਾਂ ਨੂੰ ਕਾਰਡ ਵੰਡੇ ਗਏ ਨੇ, ਉਹਨਾਂ ਨੂੰ ਉਹਨਾਂ ਦੀਆਂ ਡਿਊਟੀਆਂ ਦੱਸੀਆਂ ਗਈਆਂ ਨੇ। ਸੇਵਾਦਾਰ 14 ਘੰਟੇ ਆਪਣੀ ਡਿਊਟੀ ਨਿਭਾਉਣਗੇ। ਉਹਨਾਂ ਨੂੰ ਪੰਜ ਜ਼ੋਨਾਂ 'ਚ ਵੰਡਿਆ ਗਿਆ ਹੈ। ਪੰਜ ਜ਼ੋਨਾਂ ਦੇ ਵਿੱਚ ਮੁਤਾਬਿਕ ਉਹ ਆਪਣੀ ਡਿਊਟੀ ਨੂੰ ਕਰਨਗੇ। ਡਿਊਟੀ ਦਾ ਟਾਈਮ ਜਿਹੜਾ ਹੈ 2 ਤੋਂ 4 ਘੰਟੇ ਹੈ। ਸੇਵਾਦਾਰ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਯੂਥ ਨੇ ਔਰ ਉਤਸ਼ਾਹ ਦੇ ਨਾਲ ਇੱਥੇ ਪਹੁੰਚੇ ਨੇ। ਆਪਣਾ ਉਹਨਾਂ ਦੇ ਕਾਰਡ, ਆਇਡੈਂਟੀ ਕਾਰਡ ਉਹਨਾਂ ਦੇ ਬਣ ਗਏ ਨੇ। ਅੱਜ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਆਇਡੈਂਟੀ ਕਾਰਡ ਦਿੱਤੇ ਗਏ ਨੇ। ਹੁਣ 22 ਤਰੀਕ ਨੂੰ ਜਿਹੜਾ ਮੇਲਾ ਹੋ ਰਿਹਾ ਹੈ, ਉਸ ਨੂੰ ਲੈ ਕੇ ਪੁਲਿਸ ਨਾਲ ਇੱਕ ਮੀਟਿੰਗ ਹੋਏਗੀ। ਪੁਲਿਸ ਇੱਥੇ ਡਿਪਲੋਏ ਕੀਤੀ ਜਾਏਗੀ, ਉਹਨਾਂ ਵੱਲੋਂ ਵੀ ਸੁਰੱਖਿਆ ਦਾ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਏਗਾ। ਇਸ ਦੇ ਨਾਲ ਨਾਲ ਜਿਸ ਤਰ੍ਹਾਂ ਦਾ ਹੋਰ ਪ੍ਰਬੰਧ ਸੁਚਾਰੂ ਕਰਨਾ ਹੈ, ਉਹ ਵੀ ਗਾਈਡਲਾਈਨ ਇੱਥੇ ਜਾਰੀ ਕਰ ਦਿੱਤੀ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.